ਸਮੂਹ ਨਗਰ ਨਿਵਾਸੀਆਂ ਨੂੰ ਤੇ ਦੇਸ਼ ਪ੍ਰਦੇਸ਼ ਬੈਠੇ ਮੇਰੇ ਐਨ ਆਰ ਆਈ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਨਜੀਤ ਸਿੰਘ ਅੜਕ, ਪਿੰਡ ਚਾਹਲ ਖੁਰਦ, ਤੇ ਮੇਰੇ ਨਾਲ ਜਿੰਨੇ ਵੀ ਨੌਜਵਾਨ ਖੜੇ ਹਨ, ਮੇਰੇ ਨਗਰ ਦੇ ਪੰਚਾਇਤ ਮੈਂਬਰ ਵੀ ਹਨ ਤੇ ਨਗਰ ਦੇ ਨੌਜਵਾਨ ਵੀ ਹਨ। ਅੱਜ ਅਸੀਂ ਉਸ ਜਗ੍ਹਾ ਤੇ ਖੜੇ ਹਾਂ ਜੋ ਕਿ ਤਕਰੀਬਨ ਡੇਢ ਕਰੋੜ ਦੇ ਨਾਲ ਬਣੀ ਹੋਈ ਹੈ। ਕਾਫੀ ਸਮੇਂ ਤੋਂ ਇਸ ਪਲਾਂਟ ਦਾ, ਜੋ ਸੀਵਰੇਜ ਦਾ ਪਲਾਂਟ ਹੈ, ਇਹਦੀ ਹਾਲਤ ਬੜੀ ਨਾਜ਼ੁਕ ਸੀ, ਪਰ ਅਸੀਂ ਇਸ ਦੀ ਜਿਹੜੀ ਸੰਭਾਲ ਆ ਤਕਰੀਬਨ ਦਸ ਮਹੀਨੇ ਤੋਂ ਲਗਾਤਾਰ ਨੌਜਵਾਨਾਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈਜ਼ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਾਫੀ ਸਮੇਂ ਤੋਂ ਅਸੀਂ ਲਗਾਤਾਰ ਇਹਦੀ ਸੇ- ਸੰਭਾਲ ਕਰ ਰਹੇ ਹਾਂ। ਜੋ ਕਿ ਇਹ ਸੀਵਰੇਜ ਸੀ ਤਕਰੀਬਨ ਗਿਆਰਾਂ ਸਾਲ ਤੋਂ ਬੰਦ ਸੀ ਤੇ ਅੱਜ ਇਹ ਸੀਵਰੇਜ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੈ। ਸਾਰੇ ਹੀ ਨੌਜਵਾਨ ਨਗਰ ਨਿਵਾਸੀ ਇਹਦੀ ਦੇਖ ਰੇਖ ਕਰ ਰਹੇ ਹਨ। ਕਿਸੇ ਦਾ ਸਾਨੂੰ ਬਾਹਰਲਾ ਕੋਈ ਸਹਿਯੋਗ ਨਹੀਂ, ਨਾ ਅਸੀਂ ਸਹਿਯੋਗ ਲੈ ਰਹੇ ਹਾਂ। ਸਿਰਫ ਨਗਰ ਨਿਵਾਸੀਆਂ ਦੀ ਹੀ ਹਿੰਮਤ ਸਦਕਾ ਇਹ ਸੀਵਰੇਜ ਕਰੋੜ ਡੇਢ ਕਰੋੜ ਰੁਪਏ ਦੇ ਨਾਲ ਬਣੀ ਜਿਹੜੀ ਇਹ ਸਾ- ਮਤਲਬ ਸਹੂਲਤ ਹੈ ਸਾਡੀ, ਇਹਦੀ ਅਸੀਂ ਸੰਭਾਲ ਕਰ ਰਹੇ ਹਾਂ। ਤੇ ਬਾਕੀ ਮੈਂ ਆਸ ਵੀ ਕਰਦਾ ਹਾਂ ਨੌਜਵਾਨਾਂ ਵੱਲੋਂ, ਨਗਰ ਦਿਆਂ ਵੱਲੋਂ, ਕਿਉਂਕਿ ਨਗਰ ਦੇ ਨੌਜਵਾਨ ਜਿਹੜੇ ਹੁੰਦੇ ਹਨ ਇਹੀ ਇੱਕ ਨਗਰ ਦਾ ਭਵਿੱਖ ਹਨ ਤੇ ਇਹਨਾਂ ਹੀ ਨਗਰ ਨੂੰ ਸੰਭਾਲਣਾ ਹੈ। ਤੇ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਪੰਚਾਇਤ ਦਾ ਮੇਰਾ ਲਗਾਤਾਰ ਸਹਿਯੋਗ ਦਿੰਦੇ ਰਹਿਣ ਤੇ ਸਾਨੂੰ ਹੌਸਲਾ ਦਿੰਦੇ ਰਹਿਣ, ਤੇ ਤਾਂ ਜੋ ਕਿ ਅਸੀਂ ਨਗਰ ਦੀਆਂ ਜਿਹੜੀਆਂ ਵੀ ਪ੍ਰਾਪਰਟੀਆਂ ਰੁਲ ਰਹੀਆਂ ਆ, ਉਹਨਾਂ ਪ੍ਰਾਪਰਟੀਆਂ ਨੂੰ ਅਸੀਂ ਸਾਂਭ ਸਕੀਏ। ਤੇ ਐਨ ਆਰ ਆਈਜ਼ ਨੂੰ ਵੀ ਬੇਨਤੀ ਕਰਦਾ ਵੀ ਜਿੰਨਾ ਜਿੰਨਾ ਵੀ ਤੁਹਾਡਾ ਬਾਹਰ ਬੈਠਿਆਂ ਦਾ ਸਹਿਯੋਗ ਮਿਲ ਸਕਦਾ ਹੈ, ਮਾਈਕ ਸਹਿਯੋਗ, ਉਹ ਤੁਸੀਂ ਜ਼ਰੂਰ ਸਮੇਂ-ਸਮੇਂ ਦਿੰਦੇ ਰਹੋ, ਤਾਂ ਜੋ ਕਿ ਜਿਹੜੀਆਂ ਆਸਾਂ ਤੁਸੀਂ ਸਾਨੂੰ ਰੱਖ ਕੇ ਇਸ ਨਗਰ ਦੇ ਵਿੱਚ ਜ਼ਿੰਮੇਵਾਰੀਆਂ ਮੈਨੂੰ ਦਿੱਤੀਆਂ ਹਨ, ਮੇਰੇ ਪੰਚਾਇਤ ਮੈਂਬਰਾਂ ਨੂੰ ਦਿੱਤੀਆਂ ਹਨ, ਨਗਰ ਨਿਵਾਸੀਆਂ ਨੂੰ ਦਿੱਤੀਆਂ ਹਨ, ਤੇ ਉਹ ਆਸਾਂ ਤੁਹਾਡੀਆਂ ਅਸੀਂ ਬੜੇ ਹੀ ਸੁਚੱਜੇ ਢੰਗ ਨਾਲ ਪੂਰੀਆਂ ਕਰਦੇ ਰਹੀਏ। ਸੋ ਮੈਂ ਇਹੀ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਵੀ ਆਪਾਂ ਪਿੱਛੇ ਨਹੀਂ ਹਟਣਾ, ਇਹ ਆਪਣਾ ਨਗਰ ਹੈ, ਕਿਸੇ ਬਾਹਰਲੇ ਦੀ ਇੱਥੇ ਤੇ ਜ਼ਿੰਮੇਵਾਰੀ ਨਹੀਂ ਹੈਗੀ। ਇਸ ਨਗਰ ਦੇ ਵਿੱਚ ਆਪਾਂ ਹੀ ਵਸਣਾ, ਆਪਾਂ ਹੀ ਇਹਨੂੰ ਸਾਂਭਣਾ ਹੈ ਤੇ ਆਪਾਂ ਹੀ ਰਲ ਮਿਲ ਕੇ ਇਸ ਨੂੰ ਅੱਗੇ ਲਿਜਾਣਾ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ, ਅਸੀਂ ਸਾਰੇ ਹੀ ਪਿੰਡ ਦੇ ਨੌਜਵਾਨ, ਸਰਪੰਚ ਸਾਹਿਬ ਅਤੇ ਪੰਚਾਇਤ ਮੈਂਬਰ ਸਾਰੇ ਹਾਜ਼ਰ ਆ। ਅਸੀਂ ਅੱਜ ਇੱਥੇ ਖੜ੍ਹੇ ਹਾਂ ਸੀਵਰੇਜ ਪਲਾਂਟ ਦੇ ਉੱਤੇ ਔਰ ਇਹਦੀ ਬਕਾਇਦਾ ਸਫਾਈ ਚੱਲ ਰਹੀ ਆ। ਵਿੱਚੇ ਜਿਹੜੇ ਡੱਗ ਬਣੇ ਹੋਏ ਆ ਉਹਨਾਂ ਦੀ ਸਫਾਈ ਚੱਲ ਰਹੀ ਆ ਔਰ ਪਿੰਡ ਦੀਆਂ ਫਿਰਨੀਆਂ ਦੇ ਉੱਤੇ ਬਕਾਇਦਾ ਸਪਰੇਅ ਕਰਕੇ ਉਹਨਾਂ ਦਾ ਜਿਹੜਾ ਪੱਠੇ ਹੋਏ ਹੋਇਆ, ਘਾਹ ਫੂਸ ਹੋਇਆ, ਉਹਨੂੰ ਮਾਰਨ ਦਾ ਉਪਰਾਲਾ ਕਰ ਰਹੇ ਹਾਂ। ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਸਾਰੀ ਪੰਚਾਇਤ ਦਾ ਅਤੇ ਨੌਜਵਾਨਾਂ ਦਾ, ਜਿਹੜੇ ਬਹੁਤ ਹੀ ਤਨ ਮਨ ਧਨ ਦੇ ਨਾਲ ਇਸ ਜਿਹੜੇ ਕਾਰਜ ਆ ਜਿਹੜੇ ਸਾਡੇ ਪਿੰਡ ਦੇ ਉਹਨਾਂ ਨੂੰ ਕਰ ਰਹੇ ਆ। ਖਾਸ ਤੌਰ 'ਤੇ ਧੰਨਵਾਦ ਹੈ ਐਨ ਆਰ ਆਈ ਵੀਰਾਂ ਦਾ, ਜਿਹੜੇ ਸਾਨੂੰ ਮਾਇਕ ਸਹਿਯੋਗ ਦਿੰਦੇ ਆ ਔਰ ਫੁੱਲ ਸਪੋਰਟ ਕਰਦੇ ਆ ਸਾਡੀ। ਅਤੇ ਨਾਲ ਹੀ ਨਾਲ ਇਹ ਵੀ ਬੜੀ ਚੰਗੀ ਗੱਲ ਹੈ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਆ ਉਹਨਾਂ ਨੂੰ ਇਹ ਬੜੀ ਚੂੰਢ ਪੈ ਗਈ ਆ ਕਿ ਜਿਹੜਾ ਅਸੀਂ ਆਪਣਾ ਪਿੰਡ ਆ ਉਹਨੂੰ ਅਸੀਂ ਆਪ ਸਵਾਰੀਏ। ਇਸ ਕਰਕੇ ਮੈਂ ਸਰਪੰਚ ਸਾਹਿਬ ਦਾ ਧੰਨਵਾਦੀ ਹਾਂ ਅਤੇ ਨੌਜਵਾਨ ਸਾਡੇ ਮੁਖਤਿਆਰ ਸਿੰਘ ਆ, ਇਹ ਵੀ ਕਮਾਂਡ ਕਰਦੇ ਆ ਸਾਰੇ ਨੌਜਵਾਨਾਂ ਦੀ, ਇਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਨੌਜਵਾਨਾਂ ਦੇ ਨਾਲ ਹੀ ਸਾਰਾ ਕੁਛ ਚੱਲਦਾ। ਇਹ ਯੂਥ ਜੇ ਸਾਡੇ ਨਾਲ ਰਲ ਕੇ ਚੱਲੂਗਾ ਤਾਂ ਅਸੀਂ ਪਿੰਡ ਦੀ ਹੋਰ ਵੀ ਬਿਹਤਰੀ ਕਰ ਸਕਦੇ ਹਾਂ। ਇੰਨੀਆਂ ਕੁ ਗੱਲਾਂ ਕਰਦਾ ਹੋਇਆ ਆਪ ਜੀ ਤੋਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਗਰ ਦੇ ਵਿੱਚ ਸਾਫ਼ ਸਫਾਈ ਦਾ ਚੱਲ ਰਿਹਾ ਹੈ। ਇਹ ਉਪਰਾਲਾ ਐਨ ਆਰ ਆਈਜ਼, ਨਗਰ ਨਿਵਾਸੀ, ਸੂ ਨੌਜਵਾਨਾਂ ਦੇ ਸਦਕਾ ਚੱਲ ਰਿਹਾ ਹੈ। ਇਸ ਦੇ ਵਿੱਚ ਸਿਰਫ ਜਿਸ ਉਪਰਾਲੇ ਦੇ ਵਿੱਚ ਜਿਹੜਾ ਵੀ ਸਹਿਯੋਗ ਖਰਚਾ ਜਿਸ ਤਰ੍ਹਾਂ ਦੇ ਵੀ ਹਨ, ਉਹ ਨਗਰ ਨਿਵਾਸੀਆਂ ਵੱਲੋਂ ਤੇ ਐਨ ਆਰ ਆਈਜ਼ ਵੱਲੋਂ ਹੀ ਹੋ ਰਹੇ ਹਨ। ਕੋਈ ਹੋਰ ਬਾਹਰ ਦਾ ਪ੍ਰਸ਼ਾਸਨ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਵੀ ਕਿਸੇ ਵੱਲੋਂ ਸਾਨੂੰ ਸਹਿਯੋਗ ਨਹੀਂ ਹੈਗਾ। ਸੋ ਇਹ ਉਪਰਾਲੇ ਅਸੀਂ ਲਗਾਤਾਰ ਪਿਛਲੇ ਸਾਲ ਤੋਂ ਕਰਦੇ ਆ ਰਹੇ ਹਾਂ। ਜਿੰਨੀਆਂ ਵੀ ਨਗਰ ਦੀਆਂ ਪ੍ਰੋਪਰਟੀਆਂ ਹਨ, ਉਹਨਾਂ ਦੀ ਸੇਵਾ ਸੰਭਾਲ, ਉਹਨਾਂ ਨੂੰ ਸਾਂਭਣਾ, ਉਹਨਾਂ ਨੂੰ ਸਾਫ਼ ਸੁਥਰੇ ਰੱਖਣਾ, ਇਹ ਸਿਰਫ ਨਗਰ ਦੇ ਨੌਜਵਾਨਾਂ ਵੱਲੋਂ ਹੀ ਕੀਤਾ ਜਾ ਰਿਹਾ ਹੈ ਅਤੇ ਨਗਰ ਦੇ ਹੀ ਜਿੰਨੇ ਵੀ ਜੀਅ ਹਨ ਉਹਨਾਂ ਦੇ ਸਦਕਾ ਹੀ ਖਰਚੇ ਕਿਸੇ ਤਰ੍ਹਾਂ ਦੇ ਵੀ ਹੈ, ਸਾਰੇ ਉਪਰਾਲੇ ਉਹਨਾਂ ਵੱਲੋਂ ਕੀਤੇ ਜਾ ਰਹੇ ਹਨ। ਅਤੇ ਮੈਂ ਆਸ ਵੀ ਰੱਖਦਾ ਹਾਂ ਐਨ ਆਰ ਆਈਜ਼ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ, ਨਗਰ ਦੇ ਜਿੰਨੇ ਵੀ ਜੀਅ ਹਨ, ਜਿੰਨੇ ਵੀ ਨੌਜਵਾਨ ਇਹਦੇ ਵਿੱਚ ਹਮੇਸ਼ਾ ਆਪਣਾ ਯੋਗਦਾਨ ਪਾਉਂਦੇ ਹਨ। ਅਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਆਪਾਂ ਆਪਣੇ ਨਗਰ ਦਾ ਸਾਫ਼ ਸੁਥਰਾ ਰੱਖਣ ਦਾ ਉਪਰਾਲਾ, ਨਗਰ ਨੂੰ ਅੱਗੇ ਲਿਜਾਣ ਦਾ ਉਪਰਾਲਾ ਆਪਾਂ ਰਲ ਮਿਲ ਕੇ ਕੀ ਹੀ ਕਰਨਾ ਹੈ, ਨਾ ਕਿਸੇ ਦੇ ਉੱਤੇ ਆਸ ਰੱਖਣੀ ਹੈ, ਨਾ ਕਦੇ ਇਹ ਆਸਾਂ ਪੂਰੀਆਂ ਹੋਣੀਆਂ ਹਨ। ਨਗਰਾਂ ਦੀਆਂ ਬਿਹਤਰੀਆਂ ਜਿਹੜੀਆਂ ਇਹ ਤੁਸੀਂ ਆਪਣੇ ਹੀ ਖੁਦ ਸਿਰ ਹੋ ਕੇ ਕਰ ਸਕਦੇ ਆ, ਨਾ ਕਿ ਕਿਸੇ ਦੇ ਸਿਰ 'ਤੇ ਕਰਕੇ। ਇਸ ਕਰਕੇ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਅਤੇ ਐਨ ਆਰ ਆਈਜ਼ ਨੂੰ ਬੇਨਤੀ ਆ ਵੀ ਆਪਾਂ ਇਹਨਾਂ ਉਪਰਾਲਿਆਂ ਨੂੰ ਇਸੇ ਤਰ੍ਹਾਂ ਜਾਰੀ ਰੱਖੀਏ ਤਾਂ ਜੋ ਕਿ ਸਾਡਾ ਨਗਰ ਸਾਫ਼ ਸੁਥਰਾ ਰਹਿ ਸਕੇ, ਨਗਰ ਦਾ ਨਾਂ ਪੂਰੇ ਵਰਲਡ ਦੇ ਵਿੱਚ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਨੂੰ ਸਰਪੰਚ ਸਾਹਿਬ ਨੇ ਦੱਸਿਆ ਹੀ ਹੈ ਕਿ ਜਿਹੜਾ ਪਿੰਡ ਦੇ ਵਿੱਚ ਸਾਫ਼ ਸਫਾਈ ਦਾ ਕੰਮ ਆ ਉਹ ਸਾਰੇ ਹੀ ਐਨ ਆਰ ਆਈ ਭਰਾਵਾਂ ਦੇ ਮਾਇਕ ਸਹਾਇਤਾ ਅਤੇ ਜਿਹੜੇ ਪਿੰਡ ਦੇ ਨੌਜਵਾਨ ਸਭਾ ਦੇ ਸਾਡੇ ਨੌਜਵਾਨ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ ਔਰ ਬੜੇ ਹੀ ਤਨਦੇਹੀ ਦੇ ਨਾਲ ਕੰਮ ਨਿਭਾਉਂਦੇ ਨੇ। ਜਿਹੜੀ ਵੀ ਕੋਈ ਡਿਊਟੀ ਜਿਨ੍ਹਾਂ ਦੀ ਵੀ ਲੱਗਦੀ ਆ, ਉਹ ਉਹਨੂੰ ਪੂਰੀ ਤਰ੍ਹਾਂ ਨਾਲ ਨਿਭਾਉਂਦੇ ਨੇ। ਤੇ ਅੱਜ ਦਾ ਜਿਹੜਾ ਕੰਮ ਹੈ, ਅੱਜ ਅਸੀਂ ਸੀਵਰੇਜ ਪਲਾਂਟ ਤੇ ਪਿੰਡ ਦੀਆਂ ਸਾਰੀਆਂ ਫਿਰਨੀਆਂ ਤੇ ਦਵਾਈ ਦਾ ਛਿੜਕਾਅ ਕਰ ਰਹੇ ਹਾਂ। ਔਰ ਸੀਵਰੇਜ ਪਲਾਂਟ ਦੀ ਜਿਹੜੀ ਕਿ ਕਰੋੜਾਂ ਰੁਪਈਆ ਲੱਗ ਕੇ ਇੱਥੇ ਜਿਹੜਾ ਬਣਿਆ ਹੋਇਆ ਹੈ, ਬਹੁਤ ਹੀ ਵਧੀਆ ਪਲਾਂਟ ਬਣਿਆ ਹੋਇਆ, ਅਸੀਂ ਗੱਲ ਕਰਦੇ ਸੀ ਔਰ ਇਸ ਦੀ ਸਾਂਭ ਸੰਭਾਲ ਦੀ ਸਿਰਫ ਕਮੀ ਹੈ ਔਰ ਆਸ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਇਸ ਨੂੰ ਹੋਰ ਵੀ ਵਧੀਆ ਢੰਗ ਦੇ ਨਾਲ ਚਲਾਇਆ ਜਾਊਗਾ। ਇੰਨੀਆਂ ਕੁ ਵਿਚਾਰਾਂ ਕਰਦਾ ਹੋਇਆ ਮੈਂ ਨੌਜਵਾਨਾਂ ਦਾ, ਨੌਜਵਾਨ ਸਭਾ ਦਾ ਤੇ ਐਨ ਆਰ ਆਈ ਵੀਰਾਂ ਦਾ ਤੇ ਸਾਰੇ ਹੀ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ।